ਜੋ ਪਾਵਨ ਸ਼ਬਦ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਗੂਜਰੀ ਰਾਗ ਦੇ ਅੰਦਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਰਸਨਾ ਤੋਂ ਉਚਾਰਨ ਕੀਤਾ ਇਹ ਸ਼ਬਦ ਅਸ਼ਟਪਦੀ ਦੇ ਰੂਪ ਦੇ ਵਿੱਚ ਹੈ। ਪਹਿਲੇ ਘਰ ਦੇ ਅੰਦਰ ਗਾਉਣ ਦੀ ਹਦਾਇਤ ਹੈ। ਸ਼ਬਦ ਅੰਕਿਤ ਕਰਨ ਤੋਂ ਪਹਿਲਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਜੋ ਮੰਗਲਾਚਰਨ ਸਰੂਪ ਮੂਲ ਮੰਤਰ ਸੰਖੇਪ ਦੇ ਵਿੱਚ ਲਿਖਿਆ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹ ਪਰਮਾਤਮਾ ਇੱਕ ਹੈ, ਉਸ ਨੂੰ ਸਤਿਗੁਰੂ ਦੀ ਬਖਸ਼ਿਸ਼ ਦੇ ਨਾਲ ਜਾਣਿਆ ਜਾ ਸਕਦਾ ਹੈ। ਆਓ ਮਨ ਬਿਰਤੀਆਂ ਇਕਾਗਰ ਕਰਕੇ ਰਹਾਉ ਵਾਲੇ ਬੰਦ ਤੋਂ ਸ਼ੁਰੂ ਕਰਦੇ ਹਾਂ। ਸ਼ਬਦ ਦੀ ਭਾਵਨਾ ਨੂੰ ਸਮਝਣ ਦਾ ਯਤਨ ਕਰੀਏ ਜੀ। ਆਖੀਏ ਜੀ, ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ। ਚੇਤਹੁ ਬਾਸਦੇਉ ਬਨਵਾਲੀ, RAM ਹਿਰਦੈ ਜਪ ਮਾਲੀ। ਚੇਤਹੁ ਬਾਸਦੇਉ ਬਨਮਾਲੀ, ਉਸ ਪਰਮਾਤਮਾ ਨੂੰ ਜਿਸ ਦਾ ਵਾਸਾ ਹਰ ਥਾਂ ਤੇ ਹੈ, ਵਾਸਦੇਵ ਨੂੰ ਚੇਤੇ ਕਰੀਏ ਤੇ ਹਿਰਦੇ ਦੇ ਵਿੱਚ ਉਸ ਨੂੰ ਚੇਤੇ ਕਰਨਾ ਹੀ ਉਸ ਦੀ ਮਾਲਾ ਬਣਾਈਏ, ਕਿਉਂਕਿ ਉਸ ਪਰਮਾਤਮਾ ਦੀ ਜੋ ਮਾਲਾ ਹੈ ਸਾਰੀ ਦੀ ਸਾਰੀ ਬਨਸਪਤੀ ਹੈ। ਬਨਮਾਲੀ, ਜਿਸ ਦੀ ਸਾਰੀ ਦੀ ਸਾਰੀ ਬਨਸਪਤੀ ਮਾਲਾ ਹੈ ਬਨਵਾਲੀ, ਉਸ ਵਾਸਦੇਵ ਸਾਰੇ ਥਾਂ ਤੇ ਵਾਸਾ ਕਰਨ ਵਾਲੇ ਪਰਮਾਤਮਾ ਨੂੰ ਹਿਰਦੇ ਵਿੱਚ ਚੇਤੇ ਕਰੀਏ, ਇਹੀ ਉਸ ਦੀ ਜਪਮਾਲੀ ਹੈ, ਇਹੀ ਉਸ ਦੀ ਜਪਮਾਲਾ ਹੈ। ਕਬੀਰ ਮੇਰੀ ਸਿਮਰਣੀ ਰਸਨਾ ਉੱਪਰ RAM। Kabir Sahib ਆਖਦੇ, ਰਸਨਾ ਤੋਂ ਨਾਮ ਜਪਣਾ ਹੀ ਮੇਰੀ ਸਿਮਰਣੀ ਹੈ, ਮੇਰੀ ਮਾਲਾ ਹੈ। ਇਸ ਕਰਕੇ ਮਾਲਾ ਦੀ ਲੋੜ ਨਹੀਂ ਹੈ, ਮਾਲਾ ਦੇ ਮਣਕਿਆਂ ਨੂੰ ਘੁਮਾਉਣ ਦੀ ਲੋੜ ਨਹੀਂ ਹੈ। ਹਿਰਦੇ ਦੇ ਵਿੱਚ ਉਸ ਨੂੰ ਯਾਦ ਕੀਤਾ ਜਾਵੇ, ਇਹੀ ਸਾਡੇ ਵਾਸਤੇ ਉਸ ਦੀ ਮਾਲਾ ਹੈ। ਜੋ ਪਰਮਾਤਮਾ ਸਾਰੀ ਬਨਸਪਤੀ ਨੂੰ ਮਾਲਾ ਬਣਾਉਂਦਾ ਹੈ, ਜੋ ਸਾਰੀ ਬਨਸਪਤੀ ਦਾ ਮਾਲਕ ਹੈ, ਸਾਰੇ ਥਾਵਾਂ ਦੇ ਉੱਤੇ ਵਸਦਾ ਹੈ। ਸੋ ਸਤਿਗੁਰੂ ਸਮਝਾਉਂਦੇ ਨੇ ਕਿ ਮਨੁੱਖ ਜਿਹੜਾ ਹੈ ਇਹ ਪਰਮਾਤਮਾ ਦਾ ਸਿਮਰਨ ਕਿਉਂ ਨਹੀਂ ਕਰ ਪਾਉਂਦਾ, ਇਸ ਦੇ ਉੱਤੇ ਕੀ ਰੁਕਾਵਟ ਹੈ। ਸਤਿਗੁਰੂ ਆਖਦੇ, ਏਕ ਨਗਰੀ ਪੰਚ ਚੋਰ ਬਸੀਅਲੇ, ਵਰਜਤ ਚੋਰੀ ਧਾਵੈ, ਤ੍ਰਿਹ ਦਸ ਮਾਲ ਰੱਖੈ ਜੋ ਨਾਨਕ, ਮੋਖ ਮੁਕਤ ਸੋ ਪਾਵੈ। ਹੁਣ ਹਿਰਦੇ ਦੇ ਵਿੱਚ ਉਸ ਪ੍ਰਮਾਤਮਾ ਵਾਸੁਦੇਵ ਜੋ ਹਰ ਥਾਂ ਤੇ ਵਸਦਾ ਹੈ, ਉਸ ਨੂੰ ਚੇਤੇ ਕਰਨਾ ਹੈ, ਉਸ ਦਾ ਨਾਮ ਜਪਣਾ ਹੈ। ਪਰ ਇਸ ਆਹਰ ਦੇ ਵਿੱਚ ਲੱਗਣ ਦੀ ਬਜਾਏ ਇਹ ਜਿਹੜਾ ਮਨ ਹੈ, ਇਸ ਨੂੰ ਜਿਹੜੇ ਚੋਰਾਂ ਨੇ ਘੇਰਿਆ ਹੈ ਨਾ, ਉਹ ਇਸ ਦੇ ਘਰ ਦੇ ਵਿੱਚੋਂ ਗੁਣਾਂ ਰੂਪੀ ਜਿਹੜਾ ਖਜ਼ਾਨਾ ਹੈ ਉਸ ਨੂੰ ਲੁੱਟ ਲੈਂਦੇ ਨੇ, ਤੇ ਜਦੋਂ ਇਹਦੇ ਪੱਲੇ ਔਗਣ ਰਹਿ ਜਾਂਦੇ ਨੇ, ਫਿਰ ਇਹ ਨਾਮ ਨਹੀਂ ਜਪ ਸਕਦਾ। ਸਤਿਗੁਰੂ ਆਖਦੇ ਏਕ ਨਗਰੀ, ਇੱਕ ਨਗਰ ਹੈ, ਉਹ ਨਗਰ ਕਿਹੜਾ ਹੈ? ਸਾਡਾ ਸਰੀਰ ਹੈ। ਪੰਚ ਚੋਰ ਬਸੀਅਲੇ, ਇਹਦੇ ਅੰਦਰ ਪੰਜ ਚੋਰ, ਪੰਜ ਡਾਕੂ ਵਸਦੇ ਨੇ, ਕਾਮ ਕ੍ਰੋਧ ਲੋਭ ਮੋਹ ਅਹੰਕਾਰ। ਵਰਜਤ ਚੋਰੀ ਧਾਵੈ, ਇਹਨਾਂ ਨੂੰ ਜਿੰਨਾ ਮਰਜ਼ੀ ਰੋਕੋ ਪਰ ਇਹ ਚੋਰੀ ਵਾਸਤੇ ਦੌੜ ਪੈਂਦੇ ਨੇ। ਤ੍ਰਿਹ ਦਸਮਾਲ ਰੱਖੈ ਜੋ ਨਾਨਕ, ਪਰ ਜਿਹੜਾ ਮਨੁੱਖ ਆਪਣੇ ਮਨ ਰੂਪੀ ਜੋ ਮਾਣਕ ਹੈ, ਮਨ ਰੂਪੀ ਜਿਹੜਾ ਹਿਰਦਾ ਹੈ, ਮਨ ਰੂਪੀ ਜਿਹੜਾ ਅਸਲੀ ਧਨ ਹੈ, ਮਾਲ ਹੈ, ਜਿਹੜਾ ਆਪਣੇ ਮਨ ਨੂੰ ਬਚਾ ਲੈਂਦਾ ਹੈ ਤ੍ਰਿਹ ਦਸ ਤੋਂ। ਤ੍ਰਿਹ ਦਸ ਆਖਦੇ ਨੇ, ਤ੍ਰਿਹ ਤਿੰਨ ਹੈ ਮਾਇਆ ਦੇ ਗੁਣ, ਮਾਇਆ ਦੇ ਰੂਪ, ਰਜੋਗੁਣ, ਤਮੋਗੁਣ, ਸਤੋਗੁਣ, ਤੇ 10 ਸਾਡੇ ਕਰਮ ਇੰਦਰੇ ਨੇ। ਇਹ ਕਰਮ ਇੰਦਰੇ ਪੰਜਾਂ ਵਿਕਾਰਾਂ ਦੇ ਵੱਸ ਪੈ ਕਰਕੇ ਗਲਤ ਪਾਸੇ ਜਾਂਦੇ ਨੇ, ਤੇ ਇਹ ਜਿਹੜੇ 10 ਦੇ 10 ਸਾਡੇ ਕਰਮ ਇੰਦਰੇ ਨੇ, ਇਹਨਾਂ ਨੂੰ ਮਨੁੱਖ ਜਿਹੜਾ ਹੈ ਜੇਕਰ ਇਹਨਾਂ ਵਿਕਾਰਾਂ ਤੋਂ ਬਚਾ ਕੇ ਰੱਖ ਲਵੇ, ਮਾਇਆ ਦੇ ਤ੍ਰੈਗੁਣੀ ਪ੍ਰਭਾਵ ਤੋਂ ਬਚਾ ਕੇ ਰੱਖ ਲਵੇ, ਤੇ ਸਤਿਗੁਰੂ ਆਖਦੇ ਮੋਖ ਮੁਕਤ ਸੋ ਪਾਵੈ, ਉਸ ਨੂੰ ਜਿਉਂਦਿਆਂ ਹੀ ਮੁਕਤੀ ਪ੍ਰਾਪਤ ਹੋ ਜਾਂਦੀ ਹੈ। ਮਰਨ ਤੋਂ ਬਾਅਦ ਵਿੱਚ ਮੁਕਤੀ ਦੀ ਜ਼ਰੂਰਤ ਨਹੀਂ, ਜਿਉਂਦਿਆਂ ਹੀ ਮੁਕਤੀ ਪ੍ਰਾਪਤ ਹੋ ਜਾਂਦੀ। ਕਾਹਦੇ ਤੋਂ ਮੁਕਤੀ ਪ੍ਰਾਪਤ ਹੋ ਜਾਂਦੀ? ਇਹਨਾਂ ਔਗਣਾਂ ਵਿਕਾਰਾਂ ਤੋਂ ਮੁਕਤੀ ਪ੍ਰਾਪਤ ਹੋ ਜਾਂਦੀ। ਕਾਮ ਕ੍ਰੋਧ ਲੋਭ ਮੋਹ ਅਹੰਕਾਰ ਤੋਂ ਉਹ ਮੁਕਤ ਹੋ ਜਾਂਦਾ ਹੈ। ਸਤਿਗੁਰੂ ਆਖਦੇ ਇਸ ਤਰ੍ਹਾਂ ਇਸ ਮਨ ਰੂਪੀ ਜੋ ਧਨ ਹੈ, ਮਾਲ ਹੈ, ਇਸ ਨੂੰ ਸੁਰੱਖਿਅਤ ਕਰਦੇ ਹਾਂ ਇਹਨਾਂ ਤਿੰਨ ਗੁਣੀ ਮਾਇਆ ਦੇ ਪ੍ਰਭਾਵਾਂ ਤੋਂ, ਅਤੇ 10 ਜੋ ਕਰਮ ਇੰਦਰੇ ਨੇ ਇਹਨਾਂ ਨੂੰ ਗਲਤ ਪਾਸੇ ਜਾਣ ਤੋਂ ਰੋਕਣਾ। ਇਸ ਤਰੀਕੇ ਨਾਲ ਇਸ ਨੂੰ ਜਿਹੜਾ ਸੁਰੱਖਿਅਤ ਕਰ ਲੈਂਦਾ ਹੈ, ਤ੍ਰਿਹ ਦਸ ਮਾਲ ਰੱਖੈ ਜੋ ਨਾਨਕ ਮੋਖ ਮੁਕਤ ਸੋ ਪਾਵੈ, ਉਹ ਮੋਖ ਮੁਕਤੀ ਪ੍ਰਾਪਤ ਕਰਦਾ ਹੈ। ਤੇ ਇਸ ਤਰ੍ਹਾਂ ਨਾਲ ਹੀ ਭਾਈ ਚੇਤੋ ਬਾਸਦੇਵ ਬਨਵਾਲੀ RAM ਹਿਰਦੈ ਜਪਮਾਲੀ, ਉਸ ਪਰਮਾਤਮਾ ਨੂੰ ਚੇਤੇ ਕਰੀਏ। ਹਿਰਦੇ ਵਿੱਚ ਚੇਤੇ ਕਰਨਾ ਹੀ ਉਸ ਦੀ ਮਾਲਾ ਫੇਰਨੀ ਹੈ, ਮਾਲਾ ਜਪਣੀ ਹੈ। ਸਤਿਗੁਰੂ ਅੱਗੇ ਸਮਝਾਉਂਦੇ ਨੇ, ਉਰਦ ਮੂਲ ਜਿਸ ਸਾਖਤ ਲਾਹਾ, ਚਾਰ ਵੇਦ ਜਿਤ ਲਾਗੇ, ਸਹਿਜ ਭਾਏ ਜਾਏ ਤੇ ਨਾਨਕ ਪਾਰ ਬ੍ਰਹਮ ਲਿਵ ਜਾਗੇ। ਸਤਿਗੁਰੂ ਆਖਦੇ, ਇਹ ਜਿਹੜੀ ਮਾਇਆ ਹੈ ਨਾ, ਜੋ ਮਨੁੱਖ ਦੇ ਉੱਤੇ ਪ੍ਰਭਾਵ ਪਾਉਂਦੀ ਹੈ, ਇਸ ਦਾ ਹਿਸਾਬ ਕਿਤਾਬ ਇਸ ਤਰ੍ਹਾਂ ਦਾ। ਕਹਿੰਦੇ ਉਰਧ ਮੂਲ, ਜੋ ਮੂਲ ਹੈ ਪਰਮਾਤਮਾ, ਅਸਲੀ ਸੱਚ ਤੱਤ, ਉਹ ਪਰਮਾਤਮਾ ਉੱਪਰ ਹੈ। ਉਰਧ ਦਾ ਅਰਥ ਹੈ ਉੱਪਰ, ਇਸ ਮਾਇਆ ਦੇ ਪ੍ਰਭਾਵ ਤੋਂ ਉੱਪਰ ਹੈ, ਭਾਵ ਕਿ ਮੂਲ ਜੜ, ਜੜ ਉੱਪਰ ਹੈ। ਤੇ ਸਤਿਗੁਰੂ ਆਖਦੇ ਸਾਖ ਤਲਾਹਾ, ਤਲਾਹਾ ਕਹਿੰਦੇ ਥੱਲੇ ਵਾਲੇ ਪਾਸੇ ਨੂੰ, ਟਹਿਣੀਆਂ ਜਿਹੜੀਆਂ ਉਹ ਥੱਲੇ ਵਾਲੇ ਪਾਸੇ ਨੂੰ ਹਨ। ਇਹ ਮਾਇਆ ਜਿਹੜੀ ਹੈ, ਮਾਇਆ ਦੀ ਜੜ, ਭਾਵ ਮਾਇਆ ਨੂੰ ਪੈਦਾ ਕਿਹਨੇ ਕੀਤਾ? ਪ੍ਰਮਾਤਮਾ ਨੇ। ਜੜ ਫਿਰ ਕੀ ਹੋਇਆ? ਪ੍ਰਮਾਤਮਾ। ਉਹ ਜੜ ਉੱਪਰ ਵਾਲੇ ਪਾਸੇ ਹੈ, ਉਸ ਦੇ ਉੱਤੇ ਮਾਇਆ ਦਾ ਪ੍ਰਭਾਵ ਨਹੀਂ ਹੈ। ਜਿਹੜਾ ਮੂਲ ਹੈ ਉਹ ਉੱਪਰ ਹੈ। ਉਰਧ ਮੂਲ ਜਿਸ ਸਾਖ ਤਲਾਹਾ, ਤੇ ਜਿਸ ਦੀਆਂ ਟਹਿਣੀਆਂ ਇਸ ਮਾਇਆ ਦੇ ਬੋਝ ਦੇ ਨਾਲ ਨੀਵੀਆਂ ਹੋ ਕੇ ਥੱਲੇ ਵਾਲੇ ਪਾਸੇ ਆ ਗਈਆਂ ਨੇ। ਚਾਰ ਵੇਦ ਜਿਤ ਲਾਗੇ, ਜਿਸ ਮਾਇਆ ਦੇ ਵਰਣਨ ਦੇ ਵਿੱਚ ਚਾਰੇ ਵੇਦ ਲੱਗੇ ਹੋਏ ਨੇ। ਸਤਿਗੁਰੂ ਆਖਦੇ ਸਹਿਜ ਭਾਏ ਜਾਏ ਤੇ ਨਾਨਕ ਪਾਰ ਬ੍ਰਹਮ ਲਿਵ ਜਾਗੇ। ਜਿਹੜੇ ਮਨੁੱਖ ਪਰਮਾਤਮਾ ਦੀ ਬੰਦਗੀ ਦੇ ਵਿੱਚ ਜਾਗ ਜਾਂਦੇ ਨੇ। ਹੁਣ ਪਰਮਾਤਮਾ ਦੀ ਬੰਦਗੀ ਦੇ ਵਿੱਚ ਜਾਗਣਾ ਕੀ ਹੈ? ਪਰਮਾਤਮਾ ਦੀ ਬੰਦਗੀ ਜਦੋਂ ਅਸੀਂ ਕਰਦੇ ਹਾਂ, ਆਪਾਂ ਕਵਾਂਗੇ ਅਸੀਂ ਤੇ ਜਾਗ ਕੇ ਹੀ ਕਰਦੇ, ਸੁੱਤੇ ਥੋੜ੍ਹੀ ਕਰਦੇ। ਇਸ ਨੂੰ ਜੋ ਸੁੱਤੇ ਨੀਂਦ ਦੇ ਵਿੱਚੋਂ ਜਾਗਣਾ, ਇਸ ਨੂੰ ਜਾਗਣਾ ਨਹੀਂ ਆਖਿਆ ਜਾਂਦਾ। ਜਾਗਣਾ ਹੈ ਜਿਹੜਾ ਮੋਹ ਮਾਇਆ ਦੀ ਨੀਂਦ ਚੋਂ ਜਾਗਣਾ, ਔਗਣਾ ਵਿਕਾਰਾਂ ਦੀ ਨੀਂਦ ਚੋਂ ਜਾਗਣਾ। ਇਸ ਔਗਣਾਂ ਦੇ ਨਸ਼ੇ ਦੇ ਵਿੱਚ ਸਾਡੀ ਆਤਮਾ ਹਮੇਸ਼ਾ ਸੁੱਤੀ ਰਹਿੰਦੀ ਹੈ। ਜਿਹੜਾ ਮਨੁੱਖ ਇਹਨਾਂ ਔਗਣਾਂ ਦੇ ਨਸ਼ੇ ਦੇ ਵਿੱਚੋਂ ਬਾਹਰ ਆ ਕੇ ਸੁਚੇਤ ਹੋ ਜਾਂਦਾ ਹੈ, ਉਸ ਦੀ ਲਿਵ ਪਰਮਾਤਮਾ ਨਾਲ ਅਗਰ ਲੱਗ ਜਾਵੇ ਤੇ ਸਤਿਗੁਰੂ ਆਖਦੇ ਇਹ ਸਹਿਜ ਭਾਏ ਹੀ ਇਹ ਜਿਹੜੀ ਮਾਇਆ ਹੈ, ਜਿਸ ਦੀਆਂ ਟਾਹਣੀਆਂ ਤੇ ਪੱਤੇ ਥੱਲੇ ਵੱਲ ਨੂੰ ਨੇ ਤੇ ਜਿਸ ਨੂੰ ਪੈਦਾ ਕਰਨ ਵਾਲੀ ਜੜ ਰੂਪੀ ਉਹ ਪਰਮਾਤਮਾ ਮੂਲ ਉੱਪਰ ਵੱਲ ਨੂੰ ਹੈ, ਇਸ ਦੇ ਪ੍ਰਭਾਵ ਤੋਂ ਰਹਿਤ ਹੈ। ਸਤਿਗੁਰੂ ਆਖਦੇ ਇਸ ਮਾਇਆ ਤੋਂ ਸਹਿਜ ਭਾਏ ਜਾਏ ਤੇ ਨਾਨਕ, ਇਹ ਮਾਇਆ ਜਿਹੜੀ ਹੈ ਫਿਰ ਸਹਿਜ ਦੇ ਨਾਲ ਹੀ ਉਹਨਾਂ ਮਨੁੱਖਾਂ ਤੋਂ ਦੂਰ ਹੋ ਜਾਂਦੀ, ਚਲੀ ਜਾਂਦੀ ਹੈ। ਪਾਰ ਬ੍ਰਹਮ ਲਿਵ ਜਾਗੇ, ਜਿਹੜੇ ਪ੍ਰਮਾਤਮਾ ਦਾ ਨਾਮ ਸਿਮਰਨ ਕਰਦੇ ਨੇ, ਲਿਵ ਦੇ ਵਿੱਚ ਲੱਗੇ ਰਹਿੰਦੇ ਤੇ ਜਾਗਰਤ ਰਹਿੰਦੇ ਨੇ, ਔਗਣਾ ਵਿਕਾਰਾਂ ਦੇ ਪ੍ਰਤੀ ਸੁਚੇਤ ਰਹਿੰਦੇ ਨੇ। ਸਤਿਗੁਰੂ ਆਖਦੇ ਕਿ ਜਦੋਂ ਮਨੁੱਖ ਇਸ ਤਰ੍ਹਾਂ ਸੁਚੇਤ ਹੋ ਕੇ ਸਿਮਰਨ ਕਰਦਾ ਹੈ, ਪਾਰਜਾਤ ਘਰ ਆਂਗਨ ਮੇਰੇ ਪੁਹਪ ਪੱਤਰ ਤਤ ਡਾਲਾ, ਸਰਬ ਜੋਤ ਨਿਰੰਜਨ ਸ਼ੰਭੂ ਛੋਡਹੁ ਬਹੁਤ ਜੰਜਾਲਾ।
ਫਿਰ ਉਹ ਪ੍ਰਮਾਤਮਾ ਰੂਪੀ ਪਾਰਜਾਤ, ਪਾਰਜਾਤ ਕਹਿੰਦੇ ਨੇ ਸਾਰੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਇੱਕ ਦਰਖਤ, ਜਿਹੜਾ ਅਸੀਂ ਕਲਪਨਾ ਕੀਤੀ ਕਿ ਸਵਰਗ ਦੇ ਵਿੱਚ ਹੈ। ਇਸ ਕਰਕੇ ਐ ਮਨੁੱਖ, ਤੇਰੀਆਂ ਸਾਰੀਆਂ ਇੱਛਾਵਾਂ ਸਵਰਗ ਦੇ ਵਿੱਚ ਜਾ ਕੇ ਪੂਰੀਆਂ ਹੋਣੀਆਂ ਨੇ। ਪਰ ਸਵਰਗ ਵਾਲਿਆਂ ਦੀਆਂ ਤੇ ਆਪਣੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ। ਉਹ ਤਾਂ ਆਪ ਗੌਤਮ ਰਿਸ਼ੀ ਦਾ ਰੂਪ ਧਾਰਨ ਕਰਕੇ ਤੇ ਉਸ ਦੀ ਪਤਨੀ ਦੇ ਨਾਲ ਵਿਭਚਾਰ ਕਰਨ ਉਹਨਾਂ ਦਾ ਜਿਹੜਾ ਸਵਰਗ ਵਾਲਿਆਂ ਦਾ ਰਾਜਾ ਉਹ ਆ ਜਾਂਦਾ। ਇਸ ਕਰਕੇ ਜੇ ਪਾਰਜਾਤ ਉੱਥੇ ਹੁੰਦਾ ਤੇ ਇੰਦਰ ਦੇਵਤੇ ਨੂੰ ਫਿਰ ਧਰਤੀ ਦੇ ਉੱਤੇ ਆਉਣ ਦੀ ਕੀ ਲੋੜ ਸੀ? ਸੋ ਇਹ ਸਾਰੀਆਂ ਕਾਲਪਨਿਕ ਕਹਾਣੀਆਂ ਨੇ ਕਿ ਪਾਰਜਾਤ ਨਾਂ ਦਾ ਕੋਈ ਦਰਖਤ ਹੈ ਜਿਹੜਾ ਸਵਰਗ ਦੇ ਵਿੱਚ ਸਾਰੀਆਂ ਇੱਛਾਵਾਂ ਪੂਰੀਆਂ ਕਰ ਦਿੰਦਾ। ਫਿਰ ਜਦੋਂ ਇੰਦਰ ਦੇਵਤੇ ਦੇ ਉੱਤੇ ਕੋਈ ਰਾਖਸ਼ ਚੜ੍ਹ ਕੇ ਜਾਂਦਾ ਸੀ ਤੇ ਕਹਿੰਦੇ ਸੀ ਉਹਨੂੰ ਝੱਟ ਹੀ ਹਰਾ ਕੇ ਉਹਦਾ ਰਾਜ ਖੋਹ ਲੈਂਦੇ ਸੀ, ਤੇ ਫਿਰ ਉਹ ਗਿੜਗੜਾਉਂਦਾ ਸੀ ਜਾ ਕੇ ਬ੍ਰਹਮਾ ਦੇ ਅੱਗੇ, ਵਿਸ਼ਨੂੰ ਦੇ ਅੱਗੇ ਕਿ ਮੇਰਾ ਰਾਜ ਮੈਨੂੰ ਵਾਪਸ ਦਵਾਓ, ਜੋ ਕਥਾ ਕਹਾਣੀਆਂ ਅਸੀਂ ਸੁਣਦੇ। ਫਿਰ ਤੇ ਭਾਈ ਪਾਰਜਾਤ ਤੇ ਤੇਰੇ ਕੋਲ ਹੈ, ਤੂੰ ਉਹਦੇ ਕੋਲੋਂ ਮੰਗ ਲੈ, ਤੂੰ ਆਪੇ ਹੀ ਕਹਿਣਾ ਪਾਰਜਾਤ ਰੁੱਖ ਜਿਹੜਾ ਸਾਰੀਆਂ ਇੱਛਾਵਾਂ ਪੂਰੀਆਂ ਕਰ ਦਿੰਦਾ। ਕਾਮਧੇਨ ਗਊ ਵੀ ਤੇਰੇ ਕੋਲ ਸਵਰਗ ਦੇ ਵਿੱਚ ਹੈ, ਉਹਦੇ ਕੋਲੋਂ ਮੰਗ ਲੈ ਆਪਣਾ ਰਾਜ ਵਾਪਸ, ਕੀ ਲੋੜ ਹੈ ਤੈਨੂੰ ਰਾਖਸ਼ਾਂ ਦੇ ਨਾਲ ਯੁੱਧ ਕਰਨ ਦੀ? ਸੋ ਇਹ ਸਾਰੀਆਂ ਕਾਲਪਨਿਕ ਕਥਾਵਾਂ ਨੇ। ਸਤਿਗੁਰੂ ਆਖਦੇ ਕਿ ਅਸਲੀ ਪਾਰਜਾਤ ਤੇ ਉਹ ਪ੍ਰਮਾਤਮਾ ਹੈ। ਕਾਮਧੇਨ ਪਾਰਜਾਤ ਹਰ ਹਰ ਰੁੱਖ, ਉਹ ਹਰੀ ਹਰੀ ਦਾ ਸਿਮਰਨ ਕਰਨਾ ਹੀ ਪਾਰਜਾਤ ਹੈ, ਕਾਮਧੇਨ ਹੈ। ਸਾਡੇ ਵਾਸਤੇ ਸੰਗਤ ਤੋਂ ਵੱਡੀ ਕਾਮਧੇਨ ਹੋਰ ਕੋਈ ਨਹੀਂ, ਸਾਡੇ ਵਾਸਤੇ ਗੁਰੂ ਦੀ ਸੰਗਤ ਤੋਂ ਵੱਡਾ ਕੋਈ ਪਾਰਜਾਤ ਨਹੀਂ। ਇਸ ਕਰਕੇ ਸਤਿਗੁਰੂ ਆਖਦੇ ਨੇ ਕਿ ਉਹ ਜਿਹੜਾ ਪਾਰਜਾਤ ਪਰਮਾਤਮਾ ਰੂਪ ਆਪ ਹੈ, ਉਹ ਮੇਰੇ ਹੁਣ ਘਰ ਦੇ ਆਂਗਣ ਦੇ ਵਿੱਚ ਲੱਗ ਗਿਆ ਹੈ। ਕਿਹੜੇ ਘਰ ਦੇ? ਮੇਰੇ ਹਿਰਦੇ ਦੇ ਆਂਗਣ ਦੇ ਵਿੱਚ ਪਰਮਾਤਮਾ ਰੂਪੀ ਪਾਰਜਾਤ ਦਾ ਦਰਖਤ ਲੱਗ ਗਿਆ ਹੈ। ਪਾਰਜਾਤ ਘਰ ਆਂਗਨ ਮੇਰੇ, ਪੁਹਪ ਪੱਤਰ ਤਤ ਡਾਲਾ। ਉਸ ਪਰਮ ਸੱਚ, ਤਤ ਕਹਿੰਦੇ ਨੇ ਪਰਮ ਸੱਚ ਨੂੰ, ਜਿਹੜਾ ਸੱਚ ਹੋਵੇ। ਤਤ ਦਾ ਅਰਥ ਹੁੰਦਾ ਤੱਥ, ਜੋ ਫੈਕਟ ਹੈ, ਜੋ ਸੱਚ ਹੈ, ਜੋ ਪਰਮਾਤਮਾ ਹੈ। ਉਸ ਪਰਮਾਤਮਾ ਦੀਆਂ ਹੀ ਸਾਰੀਆਂ ਟਾਹਣੀਆਂ ਤੇ ਪੱਤਰ ਜਿਹੜੇ ਨੇ ਮੇਰੇ ਹਿਰਦੇ ਦੇ ਵਿੱਚ ਵੀ ਤੇ ਸੰਸਾਰ ਦੇ ਵਿੱਚ ਵੀ ਫੈਲੇ ਹੋਏ ਨੇ। ਸਤਿਗੁਰੂ ਆਖਦੇ ਸਰਬ ਜੋਤ ਨਿਰੰਜਨ ਸ਼ੰਭੂ, ਉਹ ਪਰਮਾਤਮਾ ਦੀ ਹੀ ਜੋਤ ਸਾਰੇ ਥਾਵਾਂ ਦੇ ਉੱਤੇ ਹੈ ਤੇ ਨਾਲ ਇਸ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਇਸ ਸੰਸਾਰ ਦੀ ਮਾਇਆ ਦੇ ਪ੍ਰਭਾਵ ਤੋਂ ਨਿਰਲੇਪ ਹੈ। ਨਿਰੰਜਨ ਦਾ ਭਾਵ ਜਿਹੜਾ ਕਾਲਖ ਤੋਂ ਰਹਿਤ ਹੋਵੇ। ਮਾਇਆ ਕਹਿੰਦੇ ਨੇ ਕਾਲਖ ਨੂੰ, ਕਾਲਖ ਕਹਿੰਦੇ ਨੇ ਮਾਇਆ ਨੂੰ, ਤੇ ਜਿਹੜਾ ਮਾਇਆ ਤੋਂ ਰਹਿਤ ਹੈ, ਕਾਲਖ ਤੋਂ ਰਹਿਤ ਹੈ, ਉਸ ਨੂੰ ਕਹਿੰਦੇ ਨਿਰੰਜਨ। ਉਹ ਪਰਮਾਤਮਾ ਜਿਸ ਦੀ ਜੋਤ ਇਸ ਸੰਸਾਰ ਦੇ ਵਿੱਚ ਮੌਜੂਦ ਹੈ, ਪਰ ਸੰਸਾਰ ਦੀ ਮੋਹ ਮਾਇਆ ਤੋਂ ਰਹਿਤ ਹੈ। ਉਹ ਪਰਮਾਤਮਾ ਜੋ ਸ਼ੰਭੂ ਹੈ। ਸ਼ੰਭੂ ਦਾ ਅਰਥ ਹੁੰਦਾ, ਜਿਸ ਤਰ੍ਹਾਂ ਅਸੀਂ ਜਪਜੀ ਸਾਹਿਬ ਦੇ ਵਿੱਚ ਮੂਲ ਮੰਤਰ ਜਦੋਂ ਪੜ੍ਹਦੇ ਤੇ ਅਜੂਨੀ ਸੈਭੰ, ਸੈਭੰ ਦਾ ਅਰਥ ਹੁੰਦਾ ਜਿਹੜਾ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੋਵੇ, ਭਾਵ ਜਿਸ ਨੂੰ ਕਿਸੇ ਨੇ ਪੈਦਾ ਨਾ ਕੀਤਾ ਹੋਵੇ, ਉਸ ਨੂੰ ਸ਼ੰਭੂ ਆਖਦੇ ਨੇ। ਉਸ ਪਰਮਾਤਮਾ ਦੇ ਲੜ ਲੱਗੀਏ ਜਿਹੜਾ ਸੈਭੰ ਹੈ, ਜਿਹੜਾ ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ। ਛੋਡੋ ਬਹੁਤ ਜੰਜਾਲਾ, ਤੇ ਬਾਕੀ ਜਿਹੜੇ ਬਹੁਤ ਸਾਰੇ ਜੰਜਾਲ ਨੇ ਇਹਨਾਂ ਨੂੰ ਛੱਡਣਾ ਕਰੀਏ। ਹੁਣ ਇਹ ਜੰਜਾਲ ਜਿਹੜੇ ਨੇ ਇਹ ਆਪ ਛੱਡਣੇ ਨੇ। ਜੰਜਾਲ ਜਿਹੜੇ ਨੇ ਇਹ ਮਨੁੱਖ ਨੂੰ ਪਏ ਨੇ ਤੇ ਮਨੁੱਖ ਨੇ ਆਪ ਇਹਨਾਂ ਤੋਂ ਨਿਰਲੇਪ ਹੋਣਾ ਹੈ। ਮਾਇਆ ਦੇ ਵਿੱਚ ਰਹਿੰਦਿਆਂ ਹੀ ਨਿਰਲੇਪ ਹੋਣਾ, ਕਿਉਂਕਿ ਜੈਸਾ ਸੇਵੇ ਤੈਸੋ ਹੋਏ, ਕੱਲ੍ਹ ਦੇ ਸ਼ਬਦ ਦੇ ਵਿੱਚ ਆਪਾਂ ਵਿਚਾਰ ਕੀਤੀ ਸੀ। ਜਦੋਂ ਨਿਰਲੇਪ ਪਰਮਾਤਮਾ ਦਾ ਸਿਮਰਨ ਕਰਾਂਗੇ ਤੇ ਅਸੀਂ ਵੀ ਮਾਇਆ ਦੇ ਵਿੱਚ ਰਹਿੰਦੇ ਹੋਇਆਂ ਮਾਇਆ ਦੇ ਪ੍ਰਭਾਵ ਤੋਂ ਬਚ ਸਕਦੇ ਹਾਂ। ਸਤਿਗੁਰੂ ਇਹ ਸਿੱਖਿਆ ਸਾਨੂੰ ਸੁਣਾਉਂਦੇ ਨੇ, ਆਖਦੇ ਨੇ, ਸੁਣ ਸਿੱਖ ਬੰਤੇ ਨਾਨਕ ਬਿਨਵੈ। ਹੇ ਸਿੱਖ, ਹੇ ਸਿੱਖਿਆ ਲੈਣ ਵਾਲੇ, ਨਾਨਕ ਬੇਨਤੀ ਕਰਦਾ ਤੂੰ ਇਹ ਸੁਣਨਾ ਕਰ, ਛੋਡੋ ਮਾਇਆ ਜਾਲਾ, ਇਹ ਮਾਇਆ ਦੇ ਜਾਲ ਨੂੰ ਛੱਡਣਾ ਕਰੋ। ਹੁਣ ਮਾਇਆ ਦੇ ਜਾਲ ਨੂੰ ਛੱਡਣਾ ਹੈ। ਵੈਸੇ ਜਾਲ ਦਾ ਅਰਥ ਹੁੰਦਾ ਜਿਸ ਤਰ੍ਹਾਂ ਜੋ ਮੱਛੀ ਹੈ ਜਦੋਂ ਜਾਲ ਵਿੱਚ ਫਸ ਜਾਂਦੀ ਹੈ ਨਾ, ਤੇ ਉਹ ਮੱਛੀ ਨੂੰ ਜੇ ਕੋਈ ਕਹੇ ਕਿ ਤੂੰ ਜਾਲ ਨੂੰ ਛੱਡ ਦੇ, ਉਹ ਛੱਡ ਨਹੀਂ ਸਕਦੀ, ਉਹ ਜਾਲ ਦੇ ਵਿੱਚ ਫਸੀ ਹੈ, ਜਾਲ ਉਹਦੇ ਚਾਰੇ ਪਾਸੇ ਹੈ। ਪਰ ਜਿਹੜਾ ਮਾਇਆ ਦਾ ਜਾਲ ਹੈ ਇਹ ਸਾਡੇ ਚਾਰੇ ਪਾਸੇ ਨਹੀਂ ਹੈ। ਇਸ ਨੂੰ ਮਨੁੱਖ ਜਿਹੜਾ ਹੈ ਛੱਡ ਸਕਦਾ ਆਪਣੀ ਮਰਜ਼ੀ ਦੇ ਨਾਲ, ਪਰ ਛੱਡ ਕਿਉਂ ਨਹੀਂ ਰਿਹਾ? ਮਨੁੱਖ ਨੇ ਇਸ ਜਾਲ ਦੀਆਂ ਜਿਹੜੀਆਂ ਤਾਰਾਂ ਨੇ ਉਸ ਨੂੰ ਆਪ ਕੱਸ ਕੇ ਫੜਿਆ ਹੋਇਆ। ਜੇ ਛੱਡ ਦੇਵੇ ਤੇ ਫਿਰ ਇਹ ਮਾਇਆ ਦੇ ਪ੍ਰਭਾਵ ਤੋਂ ਮੁਕਤ ਹੋ ਸਕਦਾ ਹੈ। ਜਿਸ ਤਰ੍ਹਾਂ ਜਦੋਂ ਬਾਂਦਰ ਨੂੰ ਫੜਿਆ ਜਾਂਦਾ ਹੈ ਤੇ ਇੱਕ ਸੁਰਾਹੀ ਜਿਸ ਦਾ ਮੂੰਹ ਬੜਾ ਛੋਟਾ ਹੁੰਦਾ ਹੈ, ਉਹਦੇ ਵਿੱਚ ਭੁੱਜੇ ਹੋਏ ਅਨਾਜ ਦੇ ਦਾਣੇ ਪਾ ਦਿੱਤੇ ਜਾਂਦੇ ਤੇ ਬਾਂਦਰ ਆ ਕੇ ਉਸ ਅਨਾਜ ਨੂੰ ਵਿੱਚੋਂ ਕੱਢਣ ਦਾ ਯਤਨ ਕਰਦਾ ਤੇ ਮੁੱਠ ਬੰਦ ਕਰ ਲੈਂਦਾ, ਤੇ ਮੁੱਠੀ ਬੰਦ ਹੋਣ ਕਰਕੇ ਉਸ ਸੁਰਾਹੀ ਚੋਂ ਉਹਦਾ ਹੱਥ ਬਾਹਰ ਨਹੀਂ ਨਿਕਲਦਾ ਤੇ ਫਿਰ ਫੜਿਆ ਜਾਂਦਾ, ਗੁਲਾਮ ਹੋ ਜਾਂਦਾ। ਮਰਕਟ ਮੁਸ਼ਟੀ ਅਨਾਜ ਕੀ ਮਨ ਬਉਰਾ ਰੇ। ਇਸ ਤਰ੍ਹਾਂ ਜਿਹੜਾ ਮਰਕਟ ਹੈ, ਬਾਂਦਰ ਹੈ, ਉਹ ਅਨਾਜ ਦੀ ਮੁੱਠ ਨੂੰ ਨਹੀਂ ਛੱਡਦਾ, ਇਸ ਕਰਕੇ ਗੁਲਾਮ ਹੋ ਜਾਂਦਾ। ਇਸੇ ਤਰ੍ਹਾਂ ਮਨੁੱਖ ਜਿਹੜਾ ਹੈ ਉਹ ਮਾਇਆ ਦੇ ਜਿਹੜਾ ਜਾਲ ਹੈ ਇਹਦੀਆਂ ਤਾਰਾਂ ਨੂੰ ਨਹੀਂ ਛੱਡਦਾ। ਮੈਨੂੰ ਇੱਕ ਸਾਖੀ ਯਾਦ ਆ ਗਈ। ਕਹਿੰਦੇ ਇੱਕ ਵੇਰਾਂ ਇੱਕ ਕੋਈ ਮਹਾਤਮਾ ਕਿਸੇ ਦੇ ਘਰ ਦੇ ਵਿੱਚ ਗਿਆ। ਉਸ ਦੇ ਘਰ ਦੇ ਵਿੱਚ ਜਦੋਂ ਗਿਆ ਤੇ ਉਹ ਮਹਾਤਮਾ ਵਾਸਤੇ ਸੇਵਾ ਲੈਣ ਵਾਸਤੇ ਅੰਦਰ ਨੂੰ ਚਲਿਆ ਗਿਆ ਤੇ ਮਹਾਤਮਾ ਨੇ ਆਪਣੇ ਮੂੰਹ ਦੇ ਉੱਤੋਂ ਜਾਪ ਕਰਨਾ ਸ਼ੁਰੂ ਕਰ ਦਿੱਤਾ ਜ਼ਬਾਨ ਦੇ ਨਾਲ, ਰਾਮ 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 ਰਾਮ। ਤੇ ਮਹਾਤਮਾ ਕੀ ਦੇਖਦੇ ਨੇ, ਪਾਸ ਇੱਕ ਪਿੰਜਰੇ ਦੇ ਵਿੱਚ ਤੋਤਾ ਪਿਆ ਹੋਇਆ, ਉਹ ਵੀ ਨਾਲ ਰਾਮ ਰਾਮ ਜਪਣ ਲੱਗ ਗਿਆ। ਮਹਾਤਮਾ ਬੜੇ ਖੁਸ਼ ਹੋਏ। ਉਹ ਤੋਤੇ ਨੂੰ ਆਖਣ ਲੱਗੇ, ਅਸੀਂ ਤੇਰਾ ਭਲਾ ਚਾਹੁੰਦੇ ਹਾਂ, ਤੇਰਾ ਮਾਲਕ ਸਾਨੂੰ ਬੜਾ ਦਇਆਵਾਨ ਲੱਗਦਾ ਹੈ। ਤੂੰ ਇਸ ਤਰ੍ਹਾਂ ਕਰੀਂ, ਜਿੱਦਣ ਮਾਲਕ ਤੇਰਾ ਬੜਾ ਖੁਸ਼ ਹੋਵੇਗਾ ਨਾ, ਉਸ ਦਿਨ ਤੂੰ ਆਖੀਂ ਮੈਨੂੰ ਮੁਕਤੀ ਚਾਹੀਦੀ ਹੈ। ਉਸ ਨੇ ਗੱਲ ਮੰਨ ਲਈ। ਹੁਣ ਦਿਨ ਬੀਤੇ ਤੇ ਜਿਹੜਾ ਤੋਤਾ ਸੀ ਉਹਨੇ ਰੋਜ਼ ਆਖਿਆ ਕਰਨਾ, ਮੈਨੂੰ ਮੁਕਤੀ ਚਾਹੀਦੀ, ਮੈਨੂੰ ਮੁਕਤੀ ਚਾਹੀਦੀ। ਇੱਕ ਦਿਨ ਮਾਲਕ ਨੂੰ ਤਰਸ ਆਇਆ, ਉਸਨੇ ਸੋਚਿਆ ਆਪਾਂ ਇਹਨੂੰ ਮੁਕਤ ਕਰ ਦਿੰਨੇ ਹਾਂ। ਉਸ ਨੇ ਪਿੰਜਰਾ ਖੋਲ੍ਹਿਆ ਤੇ ਕਹਿੰਦਾ, ਜਾ ਭਾਈ ਤੂੰ ਮੁਕਤ ਹੈ। ਉਸਨੇ ਪਿੰਜਰੇ ਦੀਆਂ ਤਾਰਾਂ ਨੂੰ ਜਕੜ ਕੇ ਫੜਿਆ ਹੋਇਆ ਤੇ ਕਹਿੰਦਾ ਮੈਨੂੰ ਮੁਕਤੀ ਚਾਹੀਦੀ। ਮਾਲਕ ਉਸ ਨੂੰ ਪਿੰਜਰੇ ਦੇ ਵਿੱਚੋਂ ਬਾਹਰ ਕੱਢਣ ਦਾ ਯਤਨ ਕਰਦਾ, ਉਹ ਹੋਰ ਕੱਸ ਕੇ ਤਾਰਾਂ ਨੂੰ ਫੜ ਲੈਂਦਾ, ਪਰ ਮੂੰਹ ਤੋਂ ਬੋਲੀ ਜਾਂਦਾ ਮੈਨੂੰ ਮੁਕਤੀ ਚਾਹੀਦੀ, ਮੈਨੂੰ ਮੁਕਤੀ ਚਾਹੀਦੀ। ਉਸ ਮਾਲਕ ਨੇ ਸੋਚਿਆ ਇਹ ਸਿਰਫ ਤੇ ਸਿਰਫ ਜ਼ਬਾਨ ਤੋਂ ਹੀ ਰਟਦਾ ਪਿਆ, ਇਹਨੂੰ ਮਨ ਦੇ ਅੰਦਰੋਂ ਕੋਈ ਮੁਕਤੀ ਨਹੀਂ ਚਾਹੀਦੀ। ਪਿੰਜਰੇ ਦਾ ਦਰਵਾਜ਼ਾ ਫਿਰ ਬੰਦ ਕਰ ਦਿੰਦਾ। ਇਹੀ ਹਾਲ ਸਾਡਾ ਹੈ। ਅਸੀਂ ਬਾਣੀ ਪੜ੍ਹਦੇ ਹਾਂ, ਰਸਨਾ ਦੇ ਨਾਲ ਅਸੀਂ ਕਹੀ ਜਾਂਦੇ ਸਾਨੂੰ ਮੁਕਤੀ ਚਾਹੀਦੀ, ਅਸੀਂ ਮਾਇਆ ਦੇ ਜੰਜਾਲ ਤੋਂ ਬਚ ਜਾਈਏ, ਸਾਨੂੰ ਮੁਕਤੀ ਚਾਹੀਦੀ, ਪਰ ਅਸੀਂ ਇਹਨਾਂ ਜਾਲ ਦੀਆਂ ਤਾਰਾਂ ਨੂੰ ਕੱਸ ਕੇ ਫੜਿਆ ਹੋਇਆ ਹੈ। ਤੇ ਜਦੋਂ ਸਤਿਗੁਰੂ ਸਾਡੇ ਤੇ ਕਿਰਪਾ ਕਰਕੇ ਉਹ ਪਿੰਜਰਾ ਖੋਲ੍ਹਦੇ ਨੇ, ਅਸੀਂ ਉਹਨਾਂ ਤਾਰਾਂ ਨੂੰ ਕੱਸ ਕੇ ਫੜ ਲੈਂਦੇ ਹਾਂ। ਫਿਰ ਸਤਿਗੁਰੂ ਵੀ ਜਾਣਦੇ ਨੇ ਕਿ ਇਹ ਮੂੰਹ ਨਾਲ ਹੀ ਕਹਿ ਰਿਹਾ ਮੁਕਤੀ ਚਾਹੀਦੀ, ਇਹਨੂੰ ਅਸਲ ਵਿੱਚ ਚਾਹੀਦੀ ਨਹੀਂ ਹੈ। ਪਿੰਜਰਾ ਸਾਡਾ ਫਿਰ ਬੰਦ ਹੋ ਜਾਂਦਾ ਹੈ। ਸੋ ਗੁਰੂ ਸਵਾਰਿਓ, ਇੱਥੇ ਸਤਿਗੁਰੂ ਆਖਦੇ ਕਿ ਸੁਣ ਸਿੱਖਵੰਤੇ, ਇਹ ਸਿੱਖਿਆ ਲੈਣ ਵਾਲੇ ਸਿੱਖ ਸੁਣ, ਨਾਨਕ ਬਿਨਵੈ, ਨਾਨਕ ਬੇਨਤੀ ਕਰਦਾ ਹੈ, ਛੋਡੋ ਮਾਇਆ ਜਾਲਾ। ਇਹ ਮਾਇਆ ਦੇ ਜਾਲ ਦੀਆਂ ਤਾਰਾਂ ਨੂੰ ਛੱਡਣਾ ਕਰ, ਜੇ ਛੱਡੇਗਾ ਤੇ ਇਸ ਜਾਲ ਤੋਂ ਬਾਹਰ ਆ ਜਾਵੇਂਗਾ। ਮਨ ਵਿਚਾਰ ਏਕ ਲਿਵ ਲਾਗੀ ਪੁਨਰਪ ਜਨਮ ਨਾ ਕਾਲਾ। ਤੇ ਜੇ ਮਨ ਦੇ ਅੰਦਰ ਵਿਚਾਰ ਦੇ ਰਾਰੇ ਨੂੰ, ਸਿਹਾਰੀ ਦਾ ਅਰਥ ਹੈ ਵਿਚਾਰ ਦੇ ਰਾਹੀਂ ਏਕ ਲਿਵ ਲਾਗੀ। ਹੁਣ ਵਿਚਾਰ ਦੇ ਰਾਹੀਂ ਏਕ ਲਿਵ ਕਿਸ ਤਰ੍ਹਾਂ ਲੱਗਣੀ ਹੈ? ਉਸ ਪਰਮਾਤਮਾ ਦੇ ਨਾਲ ਲਿਵ ਸਿੱਧੀ ਨਹੀਂ ਲੱਗ ਸਕਦੀ ਜਿੰਨੀ ਦੇਰ ਤੱਕ ਸ਼ਬਦ ਦੀ ਵਿਚਾਰ ਜਿਹੜੀ ਉਹਦੇ ਤੇ ਨਾ ਚੱਲਿਆ ਜਾਵੇ। ਸ਼ਬਦ ਦੀ ਵਿਚਾਰ ਦੇ ਉੱਤੇ ਚੱਲਦੇ ਹਾਂ। ਸ਼ਬਦ ਦੀ ਵਿਚਾਰ ਕੀ ਹੈ? ਕਾਮ ਕ੍ਰੋਧ ਲੋਭ ਮੋਹ ਜਣ ਜਣ ਸਿਉ ਛਾਡ ਧੋ, ਹਉਮੈ ਕਾ ਫੰਦ ਕਾਟ ਸਾਧ ਸੰਗ ਰਤ ਜੀਉ। ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਰੂਪੀ ਔਗਣਾ ਵਿਕਾਰਾਂ ਤੋਂ ਬਚ ਕੇ ਚੱਲਣਾ ਹੈ, ਦੂਜਿਆਂ ਨਾਲ ਧਰੋਹ ਕਰਨਾ ਛੱਡਣਾ ਹੈ।
ਇਹ ਵਿਚਾਰ ਹੈ, ਗੁਰੂ ਦੀ ਵਿਚਾਰ ਹੈ। ਇਸ ਵਿਚਾਰ ਦੇ ਰਾਹੀਂ ਜਿਹਦੀ ਲਿਵ ਲੱਗੇ, ਇਹ ਨਹੀਂ ਕਿ ਉਹ ਰਾਮ ਰਾਮ ਵੀ ਜਪੀ ਜਾਵੇ ਤੇ ਦੂਸਰਿਆਂ ਨਾਲ ਦਗਾ ਵੀ ਕਮਾਈ ਜਾਵੇ, ਇਸ ਤਰ੍ਹਾਂ ਲਿਵ ਨਹੀਂ ਲੱਗਦੀ। ਸਤਿਗੁਰੂ ਆਖਦੇ ਕਿ ਵਿਚਾਰ ਦੇ ਰਾਹੀਂ ਜਿਹਦੀ ਲਿਵ ਲੱਗ ਜਾਂਦੀ ਹੈ, ਪੁਨਰਪ ਜਨਮ ਨਾ ਕਾਲਾ, ਫੇਰ ਉਸ ਦੇ ਉੱਤੇ ਦੁਬਾਰਾ ਜਨਮ ਮਰਨ ਦਾ ਜਿਹੜਾ ਚੱਕਰ ਨਹੀਂ ਉਸ ਨੂੰ ਪੈਂਦਾ। ਉਸ ਦੇ ਮਨ ਦੇ ਅੰਦਰ ਪੂਰਨ ਰੂਪ ਦੇ ਵਿੱਚ ਪਰਮਾਤਮਾ ਦਾ ਗਿਆਨ, ਗੁਰਬਾਣੀ ਦਾ ਗਿਆਨ ਵਸ ਜਾਂਦਾ ਹੈ, ਫਿਰ ਉਹ ਜਨਮ ਮਰਨ ਦੇ ਪ੍ਰਭਾਵ ਤੋਂ ਮੁਕਤ ਹੋ ਜਾਂਦਾ ਹੈ। ਸੋ ਗੁਰੂ ਸੋ ਸਿੱਖ ਕਥੀਅਲੇ, ਸੋ ਵੈਦ ਜੇ ਜਾਣੈ ਰੋਗੀ, ਤਿਸ ਕਾਰਨ ਕੰਮ ਨਾ ਧੰਦਾ ਨਾਹੀ ਧੰਦੈ ਗ੍ਰਹੀ ਜੋਗੀ। ਹੁਣ ਇਹ ਜੋ ਪੰਕਤੀ ਹੈ, ਇਸ ਦੇ ਅਰਥ ਜ਼ਿਆਦਾਤਰ ਟੀਕਾਕਾਰਾਂ ਨੇ ਜਿਸ ਤਰ੍ਹਾਂ ਕੀਤੇ, ਦਾਸ ਨੇ ਥੋੜ੍ਹੇ ਜਿਹੇ ਹਟ ਕੇ ਇਹ ਤੋਂ ਅਰਥ ਕੀਤੇ ਨੇ, ਕਿਉਂਕਿ ਇਸ ਸ਼ਬਦ ਦੇ ਵਿੱਚ ਜਦੋਂ ਪਹਿਲੀ ਤੁਕ ਨੂੰ ਅਸੀਂ ਵਿਚਾਰਦੇ ਹਾਂ ਤੇ ਸਤਿਗੁਰੂ ਆਖਦੇ, ਸੋ ਗੁਰੂ ਸੋ ਸਿੱਖ ਕਥੀਅਲੇ, ਸੋ ਵੈਦ ਜੇ ਜਾਣੈ ਰੋਗੀ। ਹੁਣ ਸਿੱਧਾ ਸਿੱਧਾ ਅੱਖਰ ਦੇਖੀਏ ਤੇ ਬਣਦਾ ਹੈ ਉਹ ਗੁਰੂ, ਉਸ ਨੂੰ ਸਿੱਖ ਆਖਿਆ ਜਾਂਦਾ ਹੈ, ਉਹ ਵੈਦ ਹੈ ਜਿਹੜਾ ਰੋਗੀ ਦੀ ਪੀੜਾ ਨੂੰ ਸਮਝ ਲਵੇ। ਪਰ ਇੱਥੇ ਤਿੰਨ ਗੱਲਾਂ ਦਾ ਜ਼ਿਕਰ ਕੀਤਾ, ਤਿੰਨ ਹਸਤੀਆਂ ਦਾ ਜ਼ਿਕਰ ਕੀਤਾ, ਇੱਕ ਸਿੱਖ ਦਾ, ਇੱਕ ਗੁਰੂ ਦਾ ਤੇ ਇੱਕ ਵੈਦ ਦਾ ਜ਼ਿਕਰ ਹੋਇਆ ਹੈ। ਤੇ ਜੋ ਇਸ ਤੋਂ ਅਗਲੀ ਤੁਕ ਹੈ, ਉਸ ਦੇ ਵਿੱਚ ਜਿਹੜਾ ਸੰਬੰਧ ਬਣਦਾ ਹੈ, ਤਿਸ ਕਾਰਨ ਕੰਮ ਨਾ ਧੰਦਾ ਨਾਹੀ ਧੰਦੈ ਗ੍ਰਹੀ ਜੋਗੀ, ਕਿ ਉਸ ਦੇ ਜੋ ਟੀਕਾਕਾਰਾਂ ਨੇ ਅਰਥ ਕੀਤੇ, ਉਸ ਪਰਮਾਤਮਾ ਦੇ ਸਿਮਰਨ ਦੀ ਬਰਕਤ ਦੇ ਨਾਲ ਫਿਰ ਕੰਮ ਧੰਦਿਆਂ ਦਾ ਜੰਜਾਲ ਜਿਹੜਾ ਮੁੱਕ ਜਾਂਦਾ, ਤੇ ਧੰਦਾ ਗ੍ਰਹੀ ਜੋਗੀ, ਧੰਦੇ ਦੇ ਵਿੱਚ ਲੱਗਾ ਹੋਇਆ ਵੀ, ਗ੍ਰਿਹਸਤ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਮਨੁੱਖ ਜੋਗੀ ਹੈ, ਭਾਵ ਕਿ ਗ੍ਰਿਹਸਤ ਦੇ ਫਰਜ਼ ਨਿਭਾਉਂਦਾ ਹੋਇਆ ਵੀ ਮਾਇਆ ਦੇ ਪ੍ਰਭਾਵ ਤੋਂ ਬਚਿਆ ਰਹਿੰਦਾ। ਪਰ ਇੱਥੇ ਜੇ ਦੇਖਿਆ ਜਾਵੇ ਤੇ ਇੱਥੇ ਕੇਵਲ ਤੇ ਕੇਵਲ ਜਦੋਂ ਅਸੀਂ ਓਪਰੀ ਦ੍ਰਿਸ਼ਟੀ ਮਾਰਦੇ ਹਾਂ ਤੇ ਸਾਨੂੰ ਲੱਗਦਾ ਹੈ ਇਹਦੇ ਵਿੱਚ ਕੇਵਲ ਤੇ ਕੇਵਲ ਸਿੱਖ ਦਾ ਜ਼ਿਕਰ ਆਇਆ, ਸਿੱਖ ਨੇ ਧੰਦਿਆਂ ਦੇ ਵਿੱਚ ਰਹਿੰਦਿਆਂ ਹੋਇਆਂ, ਗ੍ਰਿਹਸਤ ਵਿੱਚ ਰਹਿੰਦਿਆਂ ਜੋਗੀ ਬਣਨਾ। ਪਰ ਜੇ ਗਹੁ ਨਾਲ ਵਿਚਾਰੀਏ ਤੇ ਜੋ ਲਿਖਿਆ ਹੋਇਆ ਹੈ ਕਿ ਤਿਸ ਕਾਰਨ, ਜਿਹਦੇ ਕਰਕੇ, ਹੁਣ ਕਿਹਦੇ ਕਰਕੇ? ਗੁਰੂ ਦੇ ਕਰਕੇ, ਗੁਰੂ ਦੀ ਬਖਸ਼ਿਸ਼ ਦੇ ਕਰਕੇ। ਇਸ ਦਾ ਅਰਥ ਹੋਇਆ ਕਿ ਗੁਰੂ ਦਾ ਵੀ ਜ਼ਿਕਰ ਆ ਗਿਆ। ਹੁਣ ਜਿਹੜਾ ਵੈਦ ਤੇ ਰੋਗੀ ਦੀ ਗੱਲ ਸੀ ਉਹ ਕੀ ਹੈ? ਜਿਵੇਂ ਵੈਦ ਜਿਹੜਾ ਹੈ ਰੋਗੀ ਦੀ ਜੋ ਵੇਦਨਾ ਹੈ ਉਸ ਨੂੰ ਸਮਝਦਾ ਹੋਵੇ ਤੇ ਫਿਰ ਉਹ ਸੱਚਾ ਵੈਦ ਹੈ।
ਤੇ ਰੋਗੀ ਜਿਹੜਾ ਹੈ, ਜੇਕਰ ਉਹਦਾ ਉਪਚਾਰ ਹੋ ਜਾਵੇ ਤੇ ਉਹਦਾ ਰਿਸ਼ਤਾ ਅਸਲ ਵਿੱਚ ਵੈਦ ਦਾ ਤੇ ਰੋਗੀ ਦਾ ਜੁੜ ਜਾਂਦਾ ਹੈ। ਇਸੇ ਤਰ੍ਹਾਂ ਅਸੀਂ ਗੁਰੂ ਦੀ ਸ਼ਰਨ ਦੇ ਵਿੱਚ ਆਉਂਦੇ ਹਾਂ, ਜੋ ਸਾਡੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਔਗਣ ਵਿਕਾਰ ਰੂਪੀ ਰੋਗ ਨੇ, ਉਹਨੂੰ ਸਾਡਾ ਗੁਰੂ ਵੈਦ ਚੰਗੀ ਤਰ੍ਹਾਂ ਸਮਝਦਾ ਹੈ ਤੇ ਸਾਡੇ ਉਹ ਰੋਗ ਕੱਟੇ ਜਾਂਦੇ ਨੇ। ਇਸ ਕਰਕੇ ਸਤਿਗੁਰੂ ਆਖਦੇ ਨੇ ਕਿ ਸੋ ਗੁਰੂ ਸੋ ਸਿੱਖ ਕਥੀਅਲੇ, ਉਸ ਨੂੰ ਗੁਰੂ ਤੇ ਉਸ ਨੂੰ ਸਿੱਖ ਆਖਿਆ ਜਾਂਦਾ ਹੈ ਜਿਨ੍ਹਾਂ ਦਾ ਰਿਸ਼ਤਾ ਇਸ ਤਰ੍ਹਾਂ ਦਾ ਹੋਵੇ। ਸੋ ਵੈਦ ਜੇ ਜਾਣੈ ਰੋਗੀ, ਜਿਸ ਤਰ੍ਹਾਂ ਵੈਦ ਆਪਣੇ ਰੋਗੀ ਦੀ ਵੇਦਨਾ ਸਮਝਦਾ ਹੈ, ਇਸ ਤਰ੍ਹਾਂ ਗੁਰੂ ਵੀ ਆਪਣੇ ਸਿੱਖ ਦੇ ਹਿਰਦੇ ਦੀ ਵੇਦਨਾ ਸਮਝਦਾ ਹੋਣਾ ਚਾਹੀਦਾ ਹੈ। ਜੇਕਰ ਨਹੀਂ ਸਮਝਦਾ ਤੇ ਫਿਰ ਉਹ ਸੰਸਾਰੀ ਢੋਂਗੀ ਗੁਰੂ ਹੋ ਸਕਦਾ ਹੈ, ਸੱਚਾ ਗੁਰੂ ਨਹੀਂ ਹੋ ਸਕਦਾ। ਤੇ ਸਾਨੂੰ ਤਾਂ ਕਿਸੇ ਦੇਹਧਾਰੀ ਗੁਰੂ ਨੂੰ ਲੱਭਣ ਦੀ ਲੋੜ ਹੀ ਨਹੀਂ, ਸਾਨੂੰ ਤਾਂ ਗਿਆਨ ਦੇ ਰੂਪ ਦੇ ਵਿੱਚ ਗੁਰੂ ਸਾਨੂੰ ਮਿਲੇ ਹੋਏ ਨੇ। ਤਿਸ ਕਾਰਨ ਉਸ ਗੁਰੂ ਦੀ ਬਰਕਤ ਦੇ ਨਾਲ, ਤਿਸ ਕਾਰਨ ਕੰਮ ਨਾ ਧੰਦਾ ਨਹੀਂ, ਕੰਮਾਂ ਧੰਦਿਆਂ ਦੇ ਵਿੱਚ ਮਨੁੱਖ ਫਸਦਾ ਨਹੀਂ ਹੈ। ਭਾਵ ਇਹ ਨਹੀਂ ਕਿ ਕੰਮ ਧੰਦੇ ਛੱਡ ਦਿੰਦਾ, ਕੰਮ ਧੰਦਿਆਂ ਦੇ ਵਿੱਚ ਉਹ ਫਸ ਕਰਕੇ ਆਪਣੇ ਆਤਮਿਕ ਜੀਵਨ ਤੋਂ ਕਦੇ ਨਹੀਂ ਗਿਰਦਾ। ਧੰਦੈ ਗਿਰਹੀ ਜੋਗੀ, ਤੇ ਧੰਦੇ ਦੇ ਵਿੱਚ ਰਹਿੰਦਿਆਂ ਹੋਇਆਂ, ਕੰਮ ਕਾਜ ਦੇ ਵਿੱਚ ਰਹਿੰਦਿਆਂ ਹੋਇਆਂ, ਗ੍ਰਸਤ ਦੇ ਵਿੱਚ ਹੀ ਉਹ ਜੋਗ ਨੂੰ ਪ੍ਰਾਪਤ ਕਰਦਾ ਹੈ। ਕਾਮ ਕ੍ਰੋਧ ਅਹੰਕਾਰ ਤਜੀਅਲੇ, ਲੋਭ ਮੋਹ ਤਿਸ ਮਾਇਆ, ਮਨ ਤਤ ਅਵਗਤ ਧਿਆਇਆ, ਗੁਰ ਪ੍ਰਸਾਦੀ ਪਾਇਆ। ਐਸੇ ਜਿਹੜੇ ਸਿੱਖ ਨੇ ਉਹ ਫਿਰ ਸਤਿਗੁਰੂ ਆਖਦੇ ਕਾਮ ਕ੍ਰੋਧ ਅਹੰਕਾਰ ਤਜੀਅਲੇ, ਉਹ ਕਾਮ ਕ੍ਰੋਧ ਅਹੰਕਾਰ ਇਤ ਆਦਿਕ ਜਿਹੜੇ ਔਗਣ ਨੇ ਉਹਨਾਂ ਨੂੰ ਛੱਡ ਦਿੰਦੇ ਨੇ। ਲੋਭ ਮੋਹ ਤਿਸ ਮਾਇਆ, ਉਹ ਉਸ ਦੀ ਮਾਇਆ ਦੇ ਲੋਭ ਮੋਹ ਇਤ ਆਦਿਕ ਦੇ ਵਿੱਚ ਨਹੀਂ ਪੈਂਦੇ ਹਨ, ਮਾਇਆ ਦੇ ਪ੍ਰਭਾਵ ਤੋਂ, ਪੰਜਾਂ ਵਿਕਾਰਾਂ ਦੇ ਪ੍ਰਭਾਵ ਤੋਂ ਬਚੇ ਰਹਿੰਦੇ ਨੇ। ਕੌਣ? ਮਨ ਤਤ ਅਵਗਤ ਧਿਆਇਆ, ਗੁਰ ਪ੍ਰਸਾਦੀ ਪਾਇਆ। ਜਿਨ੍ਹਾਂ ਨੇ ਮਨ ਦੇ ਅੰਦਰ ਤਤ ਕਹਿੰਦੇ ਨੇ ਜਿਹੜਾ ਪਰਮ ਸੱਚ ਪਰਮਾਤਮਾ ਹੈ, ਉਸ ਪਰਮ ਸੱਚ ਪਰਮਾਤਮਾ ਜਿਹੜਾ ਅਵਗਤ ਹੈ, ਜਿਸ ਦਾ ਕੋਈ ਸਰੀਰ ਨਹੀਂ, ਅਵਗਤ ਆਖਦੇ ਜਿਸ ਦਾ ਕੋਈ ਸਰੀਰ ਨਹੀਂ ਹੁੰਦਾ, ਉਸ ਪਰਮਾਤਮਾ ਨੂੰ ਮਨ ਦੇ ਅੰਦਰ ਉਹ ਧਿਆਉਂਦੇ ਨੇ। ਗੁਰ ਪ੍ਰਸਾਦੀ ਪਾਇਆ, ਤੇ ਗੁਰੂ ਦੀ ਕਿਰਪਾ ਦੇ ਨਾਲ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦੇ ਨੇ। ਗਿਆਨ ਧਿਆਨ ਸਭ ਧਾਤ ਕਥੀਅਲੇ, ਸੇਤ ਵਰਨ ਸਭ ਦੂਤਾ, ਬ੍ਰਹਮ ਕਮਲ ਮਦ ਤਾਸ ਰਸਾਦੰ, ਜਾਗਤ ਨਾਹੀ ਸੂਤਾ, ਗਿਆਨ ਧਿਆਨ ਸਭ ਦਾਤ ਕਥੀਅਲੇ। ਸਤਿਗੁਰੂ ਆਖਦੇ ਕਿ ਉਸ ਪਰਮਾਤਮਾ ਦੇ ਬਾਰੇ ਸੋਝੀ ਹੋਣੀ, ਗਿਆਨ ਹੋਣਾ ਤੇ ਫਿਰ ਉਹਦੇ ਵਿੱਚ ਧਿਆਨ ਰੱਖਣਾ, ਉਹਦੇ ਸ਼ੁਕਰਾਨੇ ਦੇ ਵਿੱਚ ਜੀਵਨ ਬਿਤਾਉਣਾ, ਨਾਮ ਸਿਮਰਨ ਦੇ ਵਿੱਚ ਆਪਣਾ ਚਿੱਤ ਜੋੜਨਾ, ਇਹ ਸਾਰਾ ਕੁਝ ਦਾਤ ਹੈ। ਕਈ ਵਾਰੀ ਬੰਦੇ ਨੂੰ ਗਿਆਨ ਹੁੰਦਾ ਤੇ ਫਿਰ ਵੀ ਉਹ ਸਿਮਰਨ ਵਾਲੇ ਪਾਸੇ ਧਿਆਨ ਨਹੀਂ ਲਾਉਂਦਾ। ਗਿਆਨ ਤੇ ਧਿਆਨ ਇਕੱਠਾ ਜਦੋਂ ਮਿਲ ਜਾਵੇ ਤੇ ਇਹ ਦਾਤ ਹੈ। ਸਤਿਗੁਰੂ ਆਖਦੇ ਗਿਆਨ ਧਿਆਨ ਸਭ ਦਾਤ ਕਥੀਅਲੇ, ਇਸ ਨੂੰ ਦਾਤ ਆਖਿਆ ਜਾਂਦਾ ਹੈ। ਸੇਤ ਵਰਨ ਸਭ ਦੂਤਾ, ਇਸ ਦਾਤ ਦੀ ਬਰਕਤ ਦੇ ਨਾਲ ਸੇਤ ਵਰਨ ਕਹਿੰਦੇ ਸਫੇਦ ਰੰਗ ਹੋ ਜਾਣਾ, ਭਾਵ ਕਿ ਰੰਗ ਉੱਡ ਜਾਣਾ। ਸਭ ਦੂਤਾ, ਜਿੰਨੇ ਵੀ ਵਿਕਾਰ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਰੂਪੀ ਦੂਤ, ਇਹਨਾਂ ਦਾ ਰੰਗ ਉੱਡ ਜਾਂਦਾ ਹੈ, ਇਹਨਾਂ ਦਾ ਪ੍ਰਭਾਵ ਫਿਰ ਫਿੱਕਾ ਪੈ ਜਾਂਦਾ ਹੈ, ਜੀਵਨ ਦੇ ਵਿੱਚੋਂ ਅਸਰ ਇਹਨਾਂ ਦਾ ਖਤਮ ਹੋ ਜਾਂਦਾ ਹੈ। ਬ੍ਰਹਮ ਕਮਲ ਮਧ ਤਾਸ ਰਸਾਦੰ, ਉਹਨਾਂ ਦੇ ਹਿਰਦੇ ਦੇ ਵਿੱਚ ਜੋ ਪਰਮਾਤਮਾ ਰੂਪੀ ਕਮਲ ਹੈ, ਉਸ ਕਮਲ ਦੇ ਫੁੱਲ ਦਾ ਫਿਰ ਸ਼ਹਿਦ ਜਿਹੜਾ ਹੈ ਉਹ ਰਿਸਦਾ ਹੈ। ਬ੍ਰਹਮ ਕਮਲ ਮਧ, ਮਧ ਕਹਿੰਦੇ ਸ਼ਹਿਦ ਨੂੰ, ਤਾਸ ਰਸਾਦੰ, ਉਹਨਾਂ ਦੇ ਹਿਰਦੇ ਦੇ ਵਿੱਚ ਉਸ ਦਾ ਰਸ ਆਉਂਦਾ ਹੈ। ਜਾਗਤ ਨਾਹੀ ਸੂਤਾ, ਫਿਰ ਉਹ ਕਦੇ ਵੀ ਸੌਂਦੇ ਨਹੀਂ, ਹਮੇਸ਼ਾ ਜਾਗਦੇ ਰਹਿੰਦੇ ਨੇ, ਭਾਵ ਕਿ ਮੋਹ ਮਾਇਆ ਦੀ ਨੀਂਦ ਵਿੱਚ ਨਹੀਂ ਸੌਂਦੇ। ਇਹ ਨਹੀਂ ਕਿ ਸਰੀਰ ਕਰਕੇ ਜਾਗਦੇ ਨੇ, ਉਹ ਮੋਹ ਮਾਇਆ ਦੀ ਨੀਂਦ ਵਿੱਚ ਫਿਰ ਕਦੇ ਨਹੀਂ ਸੌਂਦੇ। ਤੇ ਸਤਿਗੁਰੂ ਆਖਦੇ ਮਹਾ ਗੰਭੀਰ ਪੱਤਰ ਪਾਤਾਲਾ ਨਾਨਕ ਸਰਬ ਜੁਆਇਆ। ਉਹ ਪਰਮਾਤਮਾ ਜੋ ਹੈ ਜਿਹੜਾ ਬਹੁਤ ਹੀ ਡੂੰਘੇ ਹਿਰਦੇ ਵਾਲਾ, ਮਹਾ ਗੰਭੀਰ ਪੱਤਰ ਪਾਤਾਲਾ, ਜਿਸ ਦੇ ਪੱਤੇ, ਜਿਸ ਦੀਆਂ ਪੱਤੀਆਂ ਪਤਾਲ ਤੱਕ, ਭਾਵ ਕਿ ਬੇਅੰਤ ਗਹਿਰਾਈ ਤੱਕ ਡੂੰਘੀਆਂ ਨੇ, ਸਭ ਥਾਵਾਂ ਤੇ ਮੌਜੂਦ ਨੇ। ਨਾਨਕ ਸਰਬ ਜੁਆਇਆ, ਜੁਆਇਆ ਕਹਿੰਦੇ ਜੋੜਿਆ ਹੋਇਆ, ਉਹ ਪਰਮਾਤਮਾ ਨੇ ਸਾਰਿਆਂ ਨੂੰ ਜੋੜਿਆ ਹੋਇਆ ਹੈ, ਸਭ ਥਾਵਾਂ ਤੇ ਮੌਜੂਦ ਹੈ। ਉਪਦੇਸ਼ ਗੁਰੂ ਮਮ ਪੁੰਨੇ ਨਾ ਗਰਭੰ ਬਿਖ ਤਜ ਅੰਮ੍ਰਿਤ ਪੀਆਇਆ। ਗੁਰੂ ਨਾਨਕ ਦੇਵ ਆਖਦੇ ਗੁਰੂ ਦੇ ਉਪਦੇਸ਼ ਦੇ ਨਾਲ ਮੈਂ ਦੁਬਾਰਾ ਗਰਭ ਜੂਨ ਦੇ ਵਿੱਚ ਨਹੀਂ ਪੈ ਸਕਦਾ, ਕਿਉਂਕਿ ਬਿਖ ਤਜ, ਜ਼ਹਿਰ ਨੂੰ ਛੱਡ ਕੇ, ਔਗਣਾਂ ਨੂੰ ਛੱਡ ਕੇ ਅੰਮ੍ਰਿਤ ਪੀ ਆਇਆ। ਮੇਰੇ ਗੁਰੂ ਨੇ ਮੈਨੂੰ ਅੰਮ੍ਰਿਤ ਰੂਪੀ ਬਾਣੀ ਰੂਪੀ ਅੰਮ੍ਰਿਤ ਜਿਹੜਾ ਹੈ ਉਸ ਦਾ ਸਵਾਦ ਚਖਾ ਦਿੱਤਾ ਹੈ। ਮੈਂ ਗਿਆਨ ਗੁਰੂ ਦਾ ਹਾਸਲ ਕੀਤਾ, ਇਹ ਮੇਰੇ ਵਾਸਤੇ ਅੰਮ੍ਰਿਤ ਹੈ। ਪਰ ਗੁਰੂ ਨਾਨਕ ਸਾਹਿਬ ਜੀ ਆਖਦੇ ਨੇ ਕਿ ਮੈਂ ਗੁਰੂ ਦੀ ਕਿਰਪਾ ਦੇ ਨਾਲ ਇਹ ਸਾਰਾ ਪਾਇਆ ਹੈ। ਗੁਰੂ ਨਾਨਕ ਸਾਹਿਬ ਜੀ ਦਾ ਗੁਰੂ ਕੌਣ ਹੈ? ਗੁਰੂ ਨਾਨਕ ਸਾਹਿਬ ਜੀ ਨੇ ਆਪ ਬਾਣੀ ਦੇ ਵਿੱਚ ਦੱਸਿਆ ਹੈ ਕਿ ਉਹ ਪਰਮਾਤਮਾ ਪਾਰ ਬ੍ਰਹਮ ਜਿਹੜਾ ਹੈ ਉਹੀ ਮੇਰਾ ਗੁਰੂ ਹੈ। ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਉ। ਉਸ ਪਰਮਾਤਮਾ ਜਿਹੜਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ ਹੈ, ਉਹੀ ਮੈਨੂੰ ਗੁਰੂ ਦੇ ਰੂਪ ਦੇ ਵਿੱਚ ਮਿਲਿਆ ਹੈ। ਪਰਮਾਤਮਾ ਗੁਰੂ ਦੇ ਰੂਪ ਦੇ ਵਿੱਚ ਕਿਵੇਂ ਮਿਲਿਆ? ਗੁਰੂ ਨਾਨਕ ਸਾਹਿਬ ਜੀ ਨੂੰ ਬਾਣੀ ਦੇ ਰੂਪ ਦੇ ਵਿੱਚ ਮਿਲਿਆ, ਕਿਉਂਕਿ ਵਾਹ ਵਾਹ ਬਾਣੀ ਨਿਰੰਕਾਰ ਹੈ, ਬਾਣੀ ਨਿਰੰਕਾਰ ਹੈ ਤੇ ਬਾਣੀ ਹੀ ਗੁਰੂ ਨਾਨਕ ਸਾਹਿਬ ਜੀ ਦਾ ਗੁਰੂ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਮੁਖਾਰਬਿੰਦ ਤੋਂ ਇਹ ਸਾਰੇ ਸੰਸਾਰ ਨੂੰ ਦੱਸਿਆ ਕਿ ਮੇਰਾ ਸ਼ਬਦ ਗੁਰੂ ਹੈ। ਸੋ ਸਤਿਗੁਰੂ ਆਖਦੇ, ਮੈਨੂੰ ਸ਼ਬਦ ਗੁਰੂ ਨੇ ਇਹ ਕਿਰਪਾ ਕੀਤੀ ਮੇਰੇ ਤੇ ਕਿ ਮੈਨੂੰ ਹੁਣ ਅੰਮ੍ਰਿਤ ਜਿਹੜਾ ਹੈ ਉਸ ਦੀ ਦਾਤ ਮਿਲੀ ਹੈ ਤੇ ਔਗਣ ਰੂਪੀ ਜ਼ਹਿਰਾਂ ਜਿਹੜੀਆਂ ਨੇ ਉਹ ਜੀਵਨ ਤੋਂ ਦੂਰ ਹੋਈਆਂ ਨੇ। ਹੁਣ ਦੁਬਾਰਾ ਗਰਭ ਜੂਨ ਦੇ ਵਿੱਚ ਮੈਂ ਨਹੀਂ ਆਉਂਦਾ। ਗੁਰੂ ਸਾਹਿਬ ਬਖਸ਼ਿਸ਼ ਕਰਨ, ਗੁਰਬਾਣੀ ਸਾਡੇ ਹਿਰਦੇ ਵਿੱਚ ਵਸੇ, ਭੁੱਲਾਂ ਚੁੱਕਾਂ ਤੋਂ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।